ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਾਂ ਫਿਰ ਕੋਈ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਪਣੀ ਵੀਡੀਓ ਨੂੰ ਦੇਖਣ ਆਇਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਸਮੇਂ ਸਿਰ ਪਹੁੰਚ ਸਕੇ। ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜੇਕਰ ਤੁਸੀਂ ਘਰੇ 50 ਕੁ ਜਾਨਵਰ ਰੱਖ ਕੇ ਪਾਲਣੇ ਆ, ਉਹਨਾਂ ਤੇ ਕੀ ਖਰਚਾ ਆਊ ਤੁਹਾਡਾ, ਕਿੱਡਾ ਕੁ ਸ਼ੈੱਡ ਬਣਾਉਣਾ, ਕਿੰਨੀ ਕੁ ਫੀਡ ਖਾਣਗੇ, ਉਹ ਤੁਹਾਡੇ ਨਾਲ ਆਪਾਂ ਸਾਰੀ ਅੱਜ ਗੱਲਬਾਤ ਸ਼ੇਅਰ ਕਰਾਂਗੇ। ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਵਾਲੀ ਹੋਊਗੀ, ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਆਪਾਂ ਕੱਲਾ ਕੱਲਾ ਤੁਹਾਨੂੰ ਪੁਆਇੰਟ ਸਮਝਾਵਾਂਗੇ, ਸਕਿੱਪ ਕਰਕੇ ਨਾ ਦੇਖਿਓ ਤਾਂ ਕਿ ਕੋਈ ਵੀ ਜਾਣਕਾਰੀ ਨਾ ਰਹਿ ਜੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਜਦੋਂ ਆਪਾਂ ਕੋਈ ਵੀ ਨੌਕਰੀ ਕਰਦੇ ਹਾਂ ਜਾਂ ਫਿਰ ਕੋਈ ਵੀ ਕੰਮ ਕਰਦੇ ਹਾਂ, ਚਾਹੇ ਕੋਈ ਫਾਰਮਿੰਗ ਕਰਦੇ ਹਾਂ, ਚਾਹੇ ਕੋਈ ਜੌਬ ਕਰਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਇਹੀ ਉਮੀਦ ਹੁੰਦੀ ਆ ਕਿ ਆਪਾਂ ਕੋਈ ਜਿਹੜਾ ਘਰੇ ਸਾਈਡ ਬਿਜ਼ਨਸ ਕਰ ਸਕੀਏ, ਜਿਹਦੇ ਨਾਲ ਅਲੱਗ ਤੋਂ ਆਪਣੇ ਕੋਲ 4 ਰੁਪਈਏ ਇਕੱਠੇ ਹੋ ਜਾਣ। ਸੋ ਆਪਾਂ ਇੱਦਾਂ ਦਾ ਹੀ ਤੁਹਾਨੂੰ ਇਹ ਦੱਸਣ ਜਾ ਰਿਹਾ ਕਿ ਘੱਟ ਖਰਚੇ 'ਤੇ ਤੁਸੀਂ ਜਿਹੜੇ 50 ਕੁ ਮੁਰਗੀਆਂ ਤੋਂ ਕਿਵੇਂ ਕੰਮ ਸਟਾਰਟ ਕਰ ਸਕਦੇ ਹੋ, ਤੁਸੀਂ ਘਰੇ ਰਹਿ ਕੇ ਜਿਹੜੇ ਪੈਸੇ ਕਮਾ ਸਕਦੇ ਹੋਗੇ। ਕਈ ਵੀਰ ਬਾਹਰ ਨਹੀਂ ਜਾ ਸਕਦੇ, ਉਹ ਘਰੇ ਬਹਿ ਕੇ ਜਿਹੜਾ ਇਹ ਕੰਮ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਇਹ ਕੰਮ ਬਾਰੇ ਜ਼ਿਆਦਾ ਨੌਲੇਜ ਨਹੀਂ ਹੈਗੀ। ਉਹ ਡਰਦੇ ਨੇ ਕਿ ਜੇਕਰ ਆਪਾਂ ਇਹ ਕੰਮ ਕਰਾਂਗੇ ਤਾਂ ਆਪਾਂ ਨੂੰ ਕੋਈ ਘਾਟਾ ਨਾ ਪੈ ਜੇ, ਜਾਂ ਆਪਾਂ ਨੂੰ ਨੌਲੇਜ ਨਹੀਂ ਹੈਗੀ, ਤਾਂ ਕਈ ਵੀਰ ਇਹ ਕੰਮ ਕਰਨ ਤੋਂ ਡਰ ਜਾਂਦੇ ਨੇ। ਇੱਕ ਵੀਰ ਦਾ ਮੈਨੂੰ ਮੈਸੇਜ ਆਇਆ, ਉਹ ਕਹਿੰਦਾ ਬਾਈ ਅਸੀਂ ਪ੍ਰਾਈਵੇਟ ਜੋਬ ਕਰਦੇ ਆਂਗੇ, ਖੱਜਲ ਖੁਆਰੀ ਹੁੰਦੀ ਆ। ਸੋ 10-12 ਹਜ਼ਾਰ ਦੀ ਜੋਬ ਨਾਲੋਂ ਜੇਕਰ ਤੁਸੀਂ ਘਰੇ ਇਹ 20-50 ਮੁਰਗੇ ਪਾਲ ਲਓ, ਮੁਰਗੇ ਮੁਰਗੀਆਂ ਪਾਲ ਲਓ, ਤਾਂ ਤੁਹਾਡਾ ਬਹੁਤ ਵਧੀਆ ਘਰੇ ਕੰਮ ਚੱਲ ਸਕਦਾ। ਜੇਕਰ 50 ਕੁ ਮੁਰਗੀਆਂ ਤੋਂ ਆਪਾਂ ਗੱਲ ਕਰੀਏ, ਆਪਾਂ ਕਿੰਨੇ ਕਮਾ ਸਕਦੇ ਹਾਂ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸਾਂਗੇ ਆਪਾਂ ਕਿੰਨੇ ਕਮਾਉਣੇ ਆ। ਉਹ ਸਾਰੀ ਗੱਲਬਾਤ ਇਹ ਵੀਡੀਓ 'ਚ ਹੀ ਕਰਾਂਗੇ।
ਦੋਸਤੋ, ਜਦੋਂ ਆਪਾਂ ਨੇ ਬੱਚਾ ਲੈ ਕੇ ਆਉਣਾ, ਉਦੋਂ ਆਪਾਂ ਇਹ ਦੇਖਣਾ ਕਿ ਜਿਹੜੀ ਆਪਾਂ ਬਿਜ਼ਨਸ ਕਰਨ ਜਾ ਰਹੇ ਹਾਂ, ਆਪਾਂ ਘਰੇ ਜਿਹੜਾ ਕੰਮ ਕਰਨ ਜਾ ਰਹੇ ਹਾਂ, ਉਹ ਜਿਹੜੇ ਮੁਰਗੇ ਮੁਰਗੀਆਂ ਨੇ ਆਪਾਂ ਨੇ ਮੀਟ ਲਈ ਪਾਲਣੇ ਆ ਜਾਂ ਫਿਰ ਆਪਾਂ ਨੇ ਆਂਡਿਆਂ ਲਈ ਪਾਲਣੇ ਆ। ਜੇਕਰ ਤੁਸੀਂ ਆਂਡਿਆਂ ਲਈ ਪਾਲਣੇ ਆ, ਜ਼ਿਆਦਾਤਰ ਵੀਰ ਆਂਡਿਆਂ 'ਤੇ ਹੀ ਕੰਮ ਕਰਦੇ ਨੇਗੇ, ਮੀਟ 'ਤੇ ਬਹੁਤ ਘੱਟ ਕੰਮ ਕਰਦੇ ਨੇ ਆਪਣੇ ਪੰਜਾਬ 'ਚ ਛੋਟੇ ਪੱਧਰ 'ਤੇ ਜੇਕਰ ਆਪਾਂ ਗੱਲ ਕਰੀਏ। ਸੋ ਜਿਹੜੀ ਦੇਸੀ poltryfarming ਆ, ਉਹ ਜ਼ਿਆਦਾਤਰ ਆਂਡੇ 'ਤੇ ਆਪਾਂ ਕੰਮ ਕਰ ਸਕਦੇ ਹਾਂ। ਜਿਸ ਤਰ੍ਹਾਂ ਦੋਸਤੋ ਮਾਰਚ ਅਪ੍ਰੈਲ ਦੇ ਮਹੀਨੇ ਚੱਲਦੇ ਨੇਗੇ, ਇਹ 'ਚ ਤੁਸੀਂ ਬੱਚਾ ਪਾ ਸਕਦੇ ਹੋਗੇ। ਮਾਰਚ ਦੇ ਅਖੀਰ 'ਚ ਵੀ ਪਾ ਸਕਦੇ ਹਾਂ ਆਪਾਂ ਬੱਚਾ ਅਤੇ ਅਪ੍ਰੈਲ ਦੇ ਸ਼ੁਰੂ 'ਚ ਵੀ ਜਿਹੜਾ ਬੱਚਾ ਆਪਾਂ ਪਾ ਸਕਦੇ ਹਾਂ। ਉਹ ਸਾਰਿਆਂ ਨੂੰ ਪਤਾ, ਆਪਾਂ ਹਰ ਇੱਕ ਵੀਡੀਓ 'ਚ ਦੱਸਦੇ ਹਾਂ ਕਿ ਕਿਹੜੀ ਨਸਲ ਆਪਾਂ ਨੂੰ ਪਾਉਣੀ ਚਾਹੀਦੀ ਆ। ਉਹ ਨਸਲ ਦਾ ਨਾਮ ਆ ਇੱਕ ਤਾਂ RIR ਅਤੇ ਦੂਜੀ ਨਸਲ ਦਾ ਨਾਮ ਆ ਬਲੈਕ ਐਸਟਰੋਲੋਪ। ਇਹ ਦੋਨੇ ਬਰੀਡਾਂ ਜਿਹੜੀਆਂ ਪੰਜਾਬ 'ਚ ਟੌਪ ਕਲਾਸ 'ਤੇ ਇਸ ਟਾਈਮ ਚੱਲ ਰਹੀਆਂ ਨੇ। ਇਹ ਆਂਡਿਆਂ ਲਈ ਬਹੁਤ ਵਧੀਆ ਬਰੀਡ ਮੰਨੀ ਗਈ ਆ। ਜੇਕਰ ਆਪਾਂ ਗੱਲ ਕਰੀਏ, ਇਹਨਾਂ ਦਾ ਵਜ਼ਨ ਤਾਂ ਜ਼ਿਆਦਾ ਨਹੀਂ ਵੱਧਦਾ, ਪਰ ਆਂਡੇ ਇਹ ਬਹੁਤ ਵਧੀਆ ਕੁਆਂਟਿਟੀ 'ਚ ਦਿੰਦੀਆਂ ਨੇ। ਇਹਨਾਂ ਦਾ ਦੋਸਤੋ 365 ਦਿਨਾਂ 'ਚ 300 ਤੋਂ ਪਲੱਸ ਆਂਡੇ ਵੀ ਇਹ 310 20 ਵੀ ਆਂਡੇ ਦੇ ਦਿੰਦੀਆਂ ਨੇ। ਸੋ ਉਹ ਇਹਨਾਂ ਦਾ ਰਿਕਾਰਡ ਹੈਗਾ, ਪਰ ਆਪਾਂ ਨੂੰ ਉਹ ਰਿਕਾਰਡ ਲਈ ਇਨਵਾਇਰਮੈਂਟ ਇਹਨਾਂ ਦਾ ਬਹੁਤ ਜ਼ਿਆਦਾ ਸਹੀ ਰੱਖਣਾ ਪਊਗਾ। ਸੋ ਆਪਾਂ ਜ਼ਿਆਦਾ ਡੀਪਲੀ ਨਸਲ 'ਤੇ ਨਾ ਜਾਈਏ। ਆਪਾਂ ਮੰਨ ਲਓ ਆਪਾਂ 50 ਮੁਰਗੀਆਂ 'ਤੇ ਕੰਮ ਕਰਨਾ ਚਾਹੁੰਦੇ ਹਾਂ, ਤਾਂ ਆਪਾਂ 70 ਕੁ ਜਿਹੜੇ ਬੱਚੇ ਲਿਆਵਾਂਗੇ, ਚਾਹੇ RIR ਦੇ ਲਿਆਓ, ਚਾਹੇ ਬਲੈਕ ਐਸਟਰਲੋਪ ਦੇ ਲਿਆਓ। ਉਹਨਾਂ ਨੂੰ ਚੰਗੀ ਤਰ੍ਹਾਂ ਕੇਅਰ ਕਰਕੇ ਆਪਾਂ ਨੂੰ ਜਿਹੜਾ 4, 4.5 ਅਤੇ 5 ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਮੁਰਗੀ ਉਹ ਆਂਡੇ 'ਤੇ ਆ ਜਾਊਗੀ। ਉਹ ਆਪਾਂ ਦੋਸਤੋ ਬੱਚਾ ਜਿਹੜਾ ਆਪਾਂ ਨੂੰ ਉਹ ਫੀਡ 'ਤੇ ਪਾਲਣਾ ਪਊ। ਜੇਕਰ ਆਪਾਂ ਪ੍ਰੋਪਰ ਆਂਡਾ ਲੈਣਾ ਚਾਹੁੰਦੇ ਆਂਗੇ, ਚਾਹੇ ਉਹ ਫੀਡ ਆਪਾਂ ਘਰ ਦੀ ਪਾ ਦਈਏ, ਚਾਹੇ ਆਪਾਂ ਜਿਹੜੀ ਬਾਜ਼ਾਰ 'ਚੋਂ ਲਿਆ ਕੇ ਉਹ ਫੀਡ ਪਾ ਦਈਏ। ਸੋ ਆਪਾਂ ਨੂੰ ਜਿਹੜਾ ਫੀਡ 'ਤੇ ਜਿਹੜਾ ਬੱਚਾ ਪਾਲਣਾ ਪਊਗਾ। ਮੁਰਗੀ 5 ਮਹੀਨਿਆਂ 'ਚ ਜ਼ਿਆਦਾ ਤੋਂ ਜ਼ਿਆਦਾ 5 ਮਹੀਨੇ ਲੈਂਦੀ ਆ ਆਂਡੇ 'ਤੇ ਆਉਣ ਲਈ, ਜੇਕਰ ਆਪਾਂ ਉਹਨੂੰ ਪ੍ਰੋਪਰ ਫੀਡ 'ਤੇ ਪਾਲੀਏ। ਜੇਕਰ ਆਪਾਂ ਫੀਡ 'ਤੇ ਉਹਨੂੰ ਨਹੀਂ ਪਾਲਦੇ ਤਾਂ ਜ਼ਿਆਦਾ ਸਮਾਂ ਲੈ ਲੂ। ਮੁਰਗੀ ਆਂਡੇ 'ਤੇ ਜ਼ਰੂਰ ਆਊਗੀ, ਬਟ ਜੇਕਰ ਆਪਾਂ ਵਧੀਆ ਬਰੀਡ ਲਵਾਂਗੇ। ਜਦੋਂ ਦੋਸਤੋ 5 ਮਹੀਨੇ ਪਲ ਗਏ, ਇੱਕ ਤਾਂ ਜਿਹੜੀ ਸਰਦੀਆਂ ਦੀ ਸ਼ੁਰੂਆਤ ਹੁੰਦੀ ਆ, ਉਦੋਂ ਜਿਹੜੇ ਤੁਸੀਂ 70 ਲੈਤੇ ਨੇ ਬੱਚੇ ਲੈਤੇ ਨੇਗੇ, ਮੰਨ ਲਓ ਚੋਂ ਜਿਹੜੇ 60 ਬੱਚੇ ਵੱਡੇ ਹੋ ਗਏ, 10 ਇੱਧਰ ਉੱਧਰ ਹੋ ਗਏ, ਕੋਈ ਮਰ ਗਏ ਜਾਂ ਕੁਛ ਵੀ, ਜਦੋਂ ਬੰਦਾ ਨਵਾਂ ਕੰਮ ਸਟਾਰਟ ਕਰਦਾ, ਇੰਨੇ ਕੁ ਦੋਸਤੋ ਜਿਹੜੇ ਬੱਚੇ ਨੇ ਉਹ ਮਰ ਹੀ ਜਾਂਦੇ ਨੇ। ਜਦੋਂ ਆਪਾਂ ਨੇ 70 ਚੋਂ 60 ਕੁ ਬੱਚੇ ਆਪਣੇ ਪਲ ਗਏ, ਤਾਂ ਤੁਸੀਂ ਆਈਡੀਆ ਲਾ ਲਓ ਕਿ 100 ਬੱਚਿਆਂ ਪਿੱਛੇ ਜਿਹੜੀਆਂ ਵੱਡੀਆਂ ਹੋ ਕੇ 50 ਤੋਂ 60% ਜਿਹੜੀਆਂ ਮੁਰਗੀਆਂ ਨਿਕਲਦੀਆਂ ਨੇ, 40 ਤੋਂ 45% ਜਿਹੜੇ ਮੁਰਗੇ ਹੁੰਦੇ ਨੇ। ਸੋ ਜੇਕਰ ਤੁਹਾਡੇ 60 ਬੱਚੇ ਪਲ ਗਏ, ਉਹ 'ਚੋਂ 40-45 ਮੁਰਗੀਆਂ ਜਿਹੜੀਆਂ ਆਰਾਮ ਨਾਲ ਹੋਣਗੀਆਂ। ਦੋਸਤੋ, ਜੇਕਰ ਆਪਾਂ ਮੁਰਗੀਆਂ ਪਿੱਛੇ ਮੁਰਗੀਆਂ ਦੀ ਰੇਸ਼ੋ ਦੀ ਗੱਲ ਕਰੀਏ ਤਾਂ ਜਿਹੜੀਆਂ 10 ਮੁਰਗੀਆਂ ਮਗਰ ਇੱਕ ਮੁਰਗਾ ਬਹੁਤ ਹੁੰਦਾ। ਜੇਕਰ ਆਪਾਂ ਫਰਟਾਈਲ ਆਂਡੇ ਲੈਣੇ, ਮਤਲਬ ਕਿ ਜੇਕਰ ਆਪਾਂ ਆਂਡਿਆਂ 'ਚੋਂ ਬੱਚੇ ਅੱਗੇ ਜਾ ਕੇ ਕਢਵਾਉਣਾ ਚਾਹੁੰਦੇ ਆ, ਤਾਂ 10 ਮੁਰਗੀਆਂ ਮਗਰ ਇੱਕ ਮੁਰਗਾ ਬਹੁਤ ਹੋਊਗਾ। ਸੋ ਤੁਸੀਂ ਜਿਹੜੇ ਮੁਰਗੇ ਐਕਸਟਰਾ, ਉਹ ਤੁਸੀਂ ਚੜ੍ਹਦੇ ਸਿਆਲ ਵੇਚ ਦਿਓ। ਜਿਹੜੇ ਤੁਸੀਂ ਬੱਚੇ ਖਰੀਦਣ 'ਤੇ ਪੈਸੇ ਲਾਏ ਹੋਣਗੇ, ਉਹ ਤੁਹਾਨੂੰ ਪ੍ਰੋਫਿਟ ਵਾਪਸ ਆ ਜਾਊਗਾ। ਇਹਦੇ ਨਾਲ ਇੱਕ ਤਾਂ ਤੁਹਾਡੇ ਪੈਸੇ ਵਾਪਸ ਆ ਗਏ, ਕੁਛ ਨਾ ਕੁਛ ਜਿਹੜੀ ਤੁਸੀਂ ਉਹਨਾਂ ਨੂੰ ਹੁਣ ਤੱਕ ਫੀਡ ਪਾਈ ਆ। ਜਿਹੜੀ ਬੱਚਾ ਦੋਸਤੋ ਛੋਟਾ ਫੀਡ ਖਾਂਦਾ, ਉਹ 1 ਰੁਪਏ ਦੀ ਲਗਭਗ ਫੀਡ ਖਾਂਦਾ ਗਾ। ਸਾਰਾ ਕੁਛ ਖਰਚਾ ਕਰਕੇ 1 ਰੁਪਏ ਕੋਸਟ ਆਉਂਦੀ ਆ ਬੱਚੇ ਨੂੰ ਪਾਲਣ 'ਤੇ। ਜਿਉਂ-ਜਿਉਂ ਵੱਡਾ ਹੋਈ ਜਾਂਦਾ ਗਾ, 2 ਰੁਪਏ ਹੋਈ ਜਾਂਦੇ, 3 ਰੁਪਏ ਹੋਈ ਜਾਂਦੇ, 4, 5। ਜਿਸ ਤਰ੍ਹਾਂ ਤੁਸੀਂ ਆਪਣੀਆਂ ਹੁਣ ਮੁਰਗੀਆਂ ਦੇਖ ਰਹੇ ਹੋ, ਜਿਹੜੇ ਸਾਈਜ਼ 'ਚ ਨੇ ਇਹ, ਇਹ ਇਸ ਸਾਲ ਆਂਡਾ ਦੇਣ ਲੱਗੀਆਂ ਨੇ। ਇਹ ਹੁਣ ਲਗਭਗ ਇੱਕ ਮੁਰਗੀ 5 ਰੁਪਏ ਦਾ ਡੇਲੀ ਖਾਂਦੀ ਆ। ਆਈਡੀਆ ਉਹ ਤੁਸੀਂ ਜੇਕਰ ਹਰੀਆਂ ਸਬਜ਼ੀਆਂ ਪਾ ਸਕਦੇ ਹੋ, ਵੇਸਟੇਜ ਪਾ ਸਕਦੇ ਹੋ, ਜਾਂ ਫਿਰ ਬੇਹੀਆਂ ਤਬੇਹੀਆਂ ਰੋਟੀਆਂ ਆਪਣੇ ਘਰਾਂ 'ਚ ਹੁੰਦੀਆਂ ਨੇ, ਉਹ ਪਾ ਸਕਦੇ ਹੋ, ਤਾਂ ਤੁਸੀਂ 5 ਰੁਪਏ ਤੋਂ ਵੀ ਇਹਦੀ ਕੋਸਟ ਘਟਾ ਸਕਦੇ ਹੋਗੇ। ਠੀਕ ਆ ਜੀ। ਜਦੋਂ ਇਹ 5 ਰੁਪਏ ਦਾ ਮੁਰਗੀ ਖਾਊਗੀ ਤਾਂ ਤੁਸੀਂ ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ, ਆਂਡਾ ਇਹਦਾ 10-15 ਰੁਪਏ ਸਿਆਲਾਂ 'ਚ ਆਮ ਵਿਕਦਾ। ਸੋ ਜਿਹੜੇ ਐਕਸਟਰਾ ਮੁਰਗੇ ਸੀ, ਉਹ ਤੁਸੀਂ ਵੇਚਤੇ। ਉਦੋਂ ਬਾਅਦ ਜਿਹੜੀਆਂ ਮੁਰਗੀਆਂ ਨੇ, ਉਹ ਤੋਂ ਤੁਸੀਂ ਡੇਲੀ ਆਂਡੇ ਲੈ ਕੇ ਡੇਲੀ ਆਂਡੇ ਵੇਚ ਸਕਦੇ ਹੋ। ਇਹ ਬਿਜ਼ਨਸ ਦੋਸਤੋ ਇਸ ਤਰ੍ਹਾਂ ਦਾ, ਇਹ 'ਚ ਜਿਹੜੀ ਆਮਦਨ ਆ ਉਹ 5-6 ਮਹੀਨਿਆਂ ਬਾਅਦ ਹੀ ਆਉਣ ਲੱਗ ਜਾਂਦੀ ਹੈਗੀ। ਕਈ ਵੱਡੇ ਬਿਜ਼ਨਸ ਇੱਦਾਂ ਦੇ ਨੇ, ਉਹਨਾਂ ਨੂੰ ਸਾਲ ਵੀ ਲੱਗ ਜਾਂਦਾ, 2 ਸਾਲ ਵੀ ਲੱਗ ਜਾਂਦਾ, ਪਰ ਜਿਹੜੀ ਇਹ poltryfarming ਦਾ ਜਿਹੜਾ ਬਿਜ਼ਨਸ ਆ, ਉਹ ਆਮਦਨ ਜਿਹੜੀ 5-6 ਮਹੀਨਿਆਂ ਬਾਅਦ ਆਉਣ ਲੱਗ ਜਾਂਦੀ ਹੈ। ਹਾਂ, ਸ਼ਰਤ ਇਹ ਆ ਕਿ ਜੇਕਰ ਆਪਾਂ ਉਹ ਕੰਮ ਨੂੰ ਸਹੀ ਤਰੀਕੇ ਨਾਲ ਕਰਦੇ ਹਾਂ, ਆਪਣਾ ਜਿਹੜਾ ਤਰੀਕਾ ਸਹੀ ਆ, ਆਪਣਾ ਪਾਲਣ ਪੋਸ਼ਣ ਸਹੀ ਢੰਗ ਨਾਲ ਆਪਾਂ ਇਹਨਾਂ ਦਾ ਕਰਦੇ ਹਾਂ, ਤਾਂ ਲਗਭਗ 5-6 ਮਹੀਨਿਆਂ ਬਾਅਦ ਜਿਹੜੀ ਆਮਦਨ ਆਪਾਂ ਨੂੰ ਇਹਨਾਂ ਤੋਂ ਮਿਲਣ ਲੱਗ ਜੂਗੀ। ਸੋ ਆਪਾਂ ਇਸ ਤੋਂ ਬਾਅਦ ਆਪਣੇ 'ਤੇ ਜਿਹੜਾ ਮੇਨ ਗੱਲ ਆ ਜਾਂਦੀ ਉਹ ਆਂਡੇ ਵੇਚਣ ਦੀ, ਕਿ ਆਪਾਂ ਆਂਡੇ ਨੂੰ ਕਿੱਥੇ ਵੇਚਣਾ, ਕਿਵੇਂ ਸੇਲ ਕਰਨਾ। ਸੋ ਦੋਸਤੋ, ਜੇਕਰ ਤੁਹਾਡੇ ਕੋਲ 150 ਮੁਰਗੀਆਂ ਨੇ, ਘਰੇ ਰੱਖਦੇ ਹੋ ਤੁਸੀਂ, ਤਾਂ ਉਹਦਾ ਅੰਡਾ ਬਹੁਤ ਜਲਦੀ ਵਿਕ ਜਾਂਦਾ ਗਾ। ਜਿਸ ਤਰ੍ਹਾਂ ਆਪਾਂ ਪਿੰਡ 'ਚ ਹੁੰਦੇ ਹਾਂ ਜਾਂ ਸ਼ਹਿਰ 'ਚ ਹੁੰਦੇ ਹਾਂ, ਉੱਥੇ ਤੁਸੀਂ ਦੱਸ ਸਕਦੇ ਹੋ ਕਿ ਭਾਈ ਆਪਣੇ ਦੇਸੀ ਮੁਰਗੀਆਂ ਨੇ, ਆਪਾਂ ਅੰਡੇ ਵਿੱਚ ਸੇਲ ਕਰਦੇ ਹਾਂ। ਤੁਸੀਂ ਏਰੀਏ ਦੇ ਹਿਸਾਬ ਨਾਲ ਜਿਹੜਾ ਅੰਡੇ ਦਾ ਪ੍ਰਾਈਜ਼ ਸੈੱਟ ਕਰ ਸਕਦੇ ਹੋ। ਜਿਵੇਂ ਜੇਕਰ ਤੁਹਾਡੇ ਏਰੀਏ 'ਚ ਜਿਹੜੀਆਂ ਦੇਸੀ ਮੁਰਗੀਆਂ ਲੋਕ ਜ਼ਿਆਦਾ ਪਾਲਦੇ ਨੇ, ਤਾਂ ਤੁਸੀਂ ਅੰਡੇ ਦਾ ਰੇਟ 10 ਤੋਂ 12 ਰੁਪਏ ਰੱਖ ਸਕਦੇ ਹੋ।
ਲੇਕਿਨ ਅਗਰ ਜੇ ਘੱਟ ਜਿਹੜੀਆਂ ਮੁਰਗੀਆਂ ਪਾਲਦੇ ਨੇ ਤੁਹਾਡੇ ਏਰੀਏ 'ਚ ਲੋਕ, ਤਾਂ ਤੁਸੀਂ 15 ਰੁਪਏ ਤੋਂ ਲੈ ਕੇ 20 ਰੁਪਏ ਤੱਕ ਜਿਹੜਾ ਆਂਡੇ ਦਾ ਰੇਟ ਆਰਾਮ ਨਾਲ ਰੱਖ ਸਕਦੇ ਹੋ। ਲੋਕ ਤੁਹਾਤੋਂ ਆਂਡਾ ਘਰੇ ਆ ਕੇ ਲੈ ਕੇ ਜਾਣਗੇ। ਇਹ ਬਿਜ਼ਨਸ ਇੱਦਾਂ ਦਾ, ਲੋਕ ਆਪਣੇ ਤੋਂ ਘਰੇ ਆ ਕੇ ਆਂਡਾ ਲੈ ਕੇ ਜਾਂਦੇ ਨੇ ਜਦੋਂ ਪਤਾ ਲੱਗ ਜਾਂਦਾ ਕਿ ਹਾਂ ਭਾਈ ਉਹਨਾਂ ਦੇ ਮੁਰਗੀਆਂ ਰੱਖੀਆਂ ਨੇ। ਪਰ ਆਪਾਂ ਨੂੰ ਚਾਹੇ ਤਾਂ ਸੋਸ਼ਲ ਮੀਡੀਆ ਦੇ ਸਹਾਰੇ ਤੇ ਤੁਸੀਂ ਦੱਸ ਸਕਦੇ ਹੋ, ਇੰਸਟਾਗ੍ਰਾਮ ਤੇ ਅਕਾਊਂਟ ਬਣਾ ਲਓ, ਫੇਸਬੁੱਕ ਤੇ ਅਕਾਊਂਟ ਬਣਾ ਲਓ। ਸੋ ਤੁਸੀਂ ਇਸ ਤਰ੍ਹਾਂ ਜਿਹੜਾ ਲੋਕਾਂ ਨੂੰ ਜਾਣੂ ਕਰਾ ਸਕਦੇ ਹੋ ਤੇ ਆਂਡਾ ਆਪਦਾ ਵਧੀਆ ਰੇਟ ਤੇ ਸੇਲ ਕਰ ਸਕਦੇ ਹੋ। ਇਹਦੇ ਨਾਲ ਇੱਕ ਤਾਂ ਤੁਹਾਡੀ ਇਨਕਮ ਵਧੂਗੀ, ਇੱਕ ਤੋਂ ਤੁਹਾਡਾ ਨਾਲ ਦੀ ਨਾਲ ਸ਼ੌਂਕ ਪੂਰਾ ਹੋ ਜਾਊਗਾ। ਦੋਸਤੋ, ਇਹ ਜਿਹੜਾ ਕੰਮ ਕਰਨਾ ਤੁਸੀਂ poltryfarming ਦਾ, ਇਹ ਹੋਊ ਸ਼ੌਂਕ ਨਾਲ, ਜਿਹਨੂੰ ਸ਼ੌਂਕ ਹੋਊ ਉਹੀ ਕਰ ਸਕੂਗਾ। ਠੀਕ ਆ ਜੀ। ਸਵੇਰੇ ਸ਼ਾਮ ਦੀ ਫੀਡ ਆ ਗਈ, ਸਵੇਰੇ, ਦੁਪਹਿਰੇ, ਸ਼ਾਮ ਨੂੰ। ਸੋ ਟਾਈਮ ਟੂ ਟਾਈਮ ਇਹਦੀ ਵੈਕਸੀਨੇਸ਼ਨ ਹੁੰਦੀ ਆ, ਉਹ ਆਪਾਂ ਕਰ ਸਕਦੇ ਹਾਂ। ਜੇਕਰ ਆਪਾਂ ਘਰੇ ਥੋੜ੍ਹੀਆਂ ਮੁਰਗੀਆਂ ਤੋਂ ਸ਼ੁਰੂਆਤ ਕਰਦੇ ਹਾਂ ਤਾਂ ਉਹਦੇ ਲਈ ਕੋਈ ਖਾਸ ਜ਼ਰੂਰੀ ਵੀ ਨਹੀਂ ਹੁੰਦਾ। ਪਰ ਜੇਕਰ ਆਪਾਂ ਪ੍ਰੋਫੈਸ਼ਨਲ ਤੌਰ 'ਤੇ 500 1000 ਬਰਡ 'ਤੇ ਜਿਹੜਾ ਕੰਮ ਕਰਦੇ ਹਾਂ ਤਾਂ ਤੁਹਾਨੂੰ ਜ਼ਰੂਰ ਵੈਕਸੀਨੇਸ਼ਨ ਕਰਨੀ ਪਊਗੀ। ਸੋ ਇੱਦਾਂ ਤੁਸੀਂ ਘਰ ਦਾ ਖਰਚਾ ਇਹਨਾਂ ਤੋਂ ਵਧੀਆ ਚਲਾ ਸਕਦੇ ਹੋ ਜੇਕਰ ਤੁਸੀਂ ਵਧੀਆ ਢੰਗ ਨਾਲ ਇਹ ਕੰਮ ਕਰੋਗੇ। ਸੋ ਇੱਦਾਂ ਦੀ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਵੀ ਦਬਾ ਦਿਓ, ਤਾਂ ਜੋ ਜਿਹੜੀ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਕਿਸੇ ਵੀ ਵਿਸ਼ੇ ਤੇ ਦੋਸਤੋ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜਾਂ ਫਿਰ ਜਿਹੜਾ ਆਪਾਂ WhatsApp number ਦਿੱਤਾ ਗਾ ਤੁਸੀਂ ਉਹ 'ਤੇ ਮੈਸੇਜ ਕਰਕੇ ਉਸ ਵਿਸ਼ੇ 'ਤੇ ਵੀਡੀਓ ਬਣਵਾ ਸਕਦੇ ਹੋ। ਅਗਲੀ ਗੱਲ ਦੋਸਤੋ, ਆਪਾਂ ਨੇ ਜਿਹੜਾ WhatsApp group ਬਣਾਇਆ ਹੋਇਆ ਹੈਗਾ ਇੱਕ, ਉਹ ਗਰੁੱਪ 'ਚ ਜਿਹੜੀ ਮੁਰਗੀਆਂ ਸੰਬੰਧੀ ਜਾਣਕਾਰੀ ਹੁੰਦੀ ਆ, ਉਹਨਾਂ ਦੀਆਂ ਬਿਮਾਰੀਆਂ ਸੰਬੰਧੀ, ਉਹਨਾਂ ਦੇ ਰੱਖ ਰਖਾਵ ਸੰਬੰਧੀ ਜਿਹੜੀ ਹਰ ਗੱਲਬਾਤ ਤੇ ਜਾਣਕਾਰੀ ਆਪਾਂ ਸ਼ੇਅਰ ਕਰਦੇ ਹਾਂ। ਜਿਹੜੇ ਵੀਰਾਂ ਨੇ ਉਹ WhatsApp group 'ਚ ਐਡ ਹੋਣਾ ਜਿਹੜਾ ਆਪਾਂ ਬਣਾਇਆ ਹੋਇਆ, ਉਹ 'ਚ 20-25 ਜਿਹੜੇ ਮੈਂਬਰ ਨੇ ਆਪਣੇ ਵੀਰ ਆਪਣੇ ਸ਼ਾਮਲ ਨੇ। ਸੋ ਜੇਕਰ ਤੁਸੀਂ ਵੀ ਉਹ ਗਰੁੱਪ 'ਚ ਐਡ ਹੋਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਾਂ ਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਮੈਂਟ 'ਚ ਆਪਣਾ ਨੰਬਰ ਤੇ ਨਾਮ ਲਿਖ ਕੇ ਭੇਜ ਦਿਓ, ਜਾਂ ਫਿਰ ਜਿਹੜਾ ਆਪਾਂ WhatsApp number ਦਿੱਤਾ ਡਿਸਕ੍ਰਿਪਸ਼ਨ 'ਚ ਉਹ 'ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਦਾ ਜਿਹੜਾ WhatsApp number ਆਪਣੇ ਗਰੁੱਪ 'ਚ ਐਡ ਕਰਵਾ ਸਕਦੇ ਹੋ। ਸੋ ਉਹ 'ਚ ਸਾਰੀ ਜਾਣਕਾਰੀ ਅਵੇਲੇਬਲ ਹੋਊਗੀ ਤੁਹਾਨੂੰ, ਚਾਹੇ ਰਾਤ ਨੂੰ 12 ਵਜੇ ਮੈਸੇਜ ਕਰ ਲਓ, ਤੁਹਾਨੂੰ ਜਾਣਕਾਰੀ ਮਿਲੂਗੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।